ਇਹਨੂੰ ਆਨ ਵੀ ਕਰ।
ਕਰਦੀ ਆ ਹੁਣ।
ਉਹ ਜਿਵੇਂ ਮੈਂ ਕਮਲ ਕੋਲ ਚਲਿਆ ਗਿਆ। ਹਾਂ, ਆ ਇੱਧਰ ਆ ਇਹਦੇ ਮਾਰਦਾ।
ਇੱਕ ਵਾਰ ਉਧਰ ਲਾ, ਇੱਕ ਵਾਰ ਉਧਰ ਲਾ।
ਹਾਂ,
ਇਹ ਖਬਰਾਂ ਉਧਰ ਨੂੰ ਲੱਗਦਾ ਹੋਵੇ ਮੂੰਹ ਕੰਨੀ ਨੂੰ, ਪੁੱਛਣਾ ਸੀ ਅੰਕਲ ਨੂੰ।
ਪਰ ਗੋਡੇ ਦੀ ਸ਼ੇਪ ਦਾ ਆਈ ਆ।
ਪੂਰੀ ਪੁੱਠਾ ਲੱਗ ਉਧਰ ਨੂੰ ਆ।
ਇਹ ਇਹ ਕਿਹੜਾ ਕੁੰਭ ਦਾ ਮੇਲਾ, ਆਪਾਂ ਹੁਣ ਸਿੱਧਾ ਕਰ ਲੈਂਦੇ ਆ।
ਡੈਡੀ ਨੂੰ ਡੈਡੀ ਤੁਹਾਨੂੰ ਫੀਲ ਕਿਵੇਂ ਹੋ ਰਿਹਾ ਆ?
ਇੱਥੇ ਕ ਮਾਰਦਾ ਪੁੱਤ, ਕਰਦਾ ਜ਼ੋਰ, ਠੋਕ ਠੋਕ ਕਰਦਾ, ਜਿਵੇਂ ਅੱਖ ਨਹੀਂ ਹੁੰਦੀ ਜਿਹੜੀ।
ਬਦਲ ਕੇ ਦੇਖ ਲਓ। ਹਾਂਜੀ।
ਜਾਂ ਆਪਾਂ ਇਹਦੇ ਜਿਵੇਂ ਅਲਝੇ ਆ। ਮੈਂ ਥੋੜੀ ਕਮਲ ਭੂਆ ਕੋਲ ਜਾਂ ਕੈਨੇਡਾ ਗਿਆ ਸੀਗਾ, ਮੇਰੀ ਸਾਹ ਦੀ ਪ੍ਰੋਬਲਮ ਸੀਗੀ, ਮੈਨੂੰ ਪੰਪ ਦੇ ਦਿੱਤਾ, ਮੈਂ ਪੰਪ ਖੋਲਿਆ ਹੀ ਨਾ, ਮੈਂ ਆਏ ਸੁਣ
ਬੰਦੇ ਸੰਗੀ ਗਏ। ਉਹ ਜਿੰਨੀ ਨੇ ਦੇਖ ਲਿਆ।
ਉਹ ਜਿੰਨੀ ਆਈ ਕਹਿੰਦੀ ਮਾਮੇ ਤੂੰ ਫਿਰ ਖੰਘੀ ਜਾਂਦਾ, ਆਰਾਮ ਨਹੀਂ ਆਇਆ ਤੈਨੂੰ। ਮੈਂ ਕਿਹਾ ਪੁੱਤ, ਕਹਿੰਦੀ ਮਾਮੇ ਕਿਵੇਂ ਲੈਣਾ? ਮੈਂ ਕਿਹਾ ਆਏ। ਉਹ ਕਹਿੰਦੀ ਨਹੀਂ ਮਾਮੇ, ਤੈਂ ਤਾਂ ਇਹਦਾ ਕੁਝ ਕਰਿਆ ਹੀ ਨਹੀਂ। ਫਿਰ ਉਹਨੇ ਵਿਚਾਰੀ ਨੇ ਇੱਕ ਦਬੋ ਨਾ ਪਹਿਲਾਂ,
ਇੱਕ ਹੋਰ ਦੱਬਣੀ। ਉਹ ਖੜ ਜੋ, ਸਾਰੇ ਹੀ ਦੱਬ ਤੇ।
ਡੈਡੀ ਨੇ ਸਾਰੇ ਤੇਜ਼ ਕਰਨਾ।
ਇੱਕ ਦਬੋ ਪਹਿਲਾਂ, ਇੱਕ ਸਾਈਡ ਵਾਲਾ ਕਰੋ ਪੁੱਤ।
ਤੁਸੀਂ ਉਹ ਕਰਤਾ ਕੁਛ ਹਾਈ ਤੇ ਆ ਹੁਣ।
ਹਾਂ ਹਾਂ
ਹੁਣ ਲੋ ਤੇ ਆ। ਆ ਮੈਨੂੰ ਲੱਗਦਾ ਗਰਮੀ ਦੇਣ ਨੂੰ ਆ। ਸਾਰਾ ਟੱਬਰ ਬੈਠਾ ਦੇਖਣ ਲੱਗਿਆ ਹੋਇਆ ਵਾ ਵੀ ਕੀ ਹੋਊਗਾ ਹੁਣ।
ਨਹੀਂ, ਆਪਾਂ ਆਨਲਾਈਨ ਆਨਲਾਈਨ ਲੱਭ ਲਿਆ, ਪੈਂਤੀ ਸੌ ਦਾ ਆ।
ਹੁਣ ਦੇਖਦੇ ਹਾਂ। ਇਹ ਇਹ ਓਲੰਪਿਕਸ ਲਈ ਤਿਆਰੀ ਕਰ ਰਹੇ ਹਾਂ ਅਸੀਂ, ਹਾਈ ਜੰਪ ਮਾਰਨਾ।
ਮੇਰੇ ਹਿਸਾਬ
ਓਲੰਪਿਕਸ ਲਈ ਨਹੀਂ, ਹੁਣ ਪਹਿਲਾਂ ਤੁਹਾਡੇ ਪੈਂਦੀਆਂ ਸੀ, ਫੇਰ ਮਨਰਾਜ ਤੇ ਰਾਜਦੀਪ ਦੇ ਪੈਂਦੀ ਸੀ, ਹੁਣ ਅੰਗਦ ਹੋਣਾ ਦੇ ਵਿਆਹ ਕਰਨੀ ਆ, ਉਹਦੇ ਲਈ ਲੱਤ ਨੂੰ ਤਿਆਰ
ਹਾਂ,
ਕੈਮਰੇ
ਕਰਨ ਲੱਗੇ ਹੋਏ ਨੇ ਟਿਸ਼ੂ।
ਪਹਿਲਾਂ ਕੀ ਕਹਿੰਦੇ ਆ, ਚਾਹ ਵਰਤ ਕੇ ਦੇਖ ਲੈਣਾ ਚਾਹੀਦਾ ਆ, ਪਤਾ ਜਿਹਾ ਲੱਗ ਜਾਂਦਾ।
ਸਾਰੇ ਬੈਠੇ ਨੇ ਵੀ ਇਹ ਤੋਂ ਬਾਅਦ ਵੀ ਅਸੀਂ ਵੀ ਥੋੜਾ ਥੋੜਾ ਲਾ ਕੇ ਦੇਖਣਾ ਵੀ ਕੀ ਸਵਾਦ ਆਉਂਦਾ ਵਾ ਕਿ ਨਹੀਂ ਆਉਂਦਾ ਵਾ।
ਨਹੀਂ, ਅਸੀਂ ਸਾਡੇ ਵਾਲੇ ਕੈਮਰੇ।
ਇਹ ਚ ਆਪਸ਼ਨ ਆਹ ਦੇਖ ਲਓ ਵੀ ਕੀ ਕੀ ਨੇ ਜੇ ਕਿਸੇ ਨੇ ਮੰਗਾਉਣਾ ਹੋਇਆ। ਇੱਕ ਹੀਟਿੰਗ ਵਾਲਾ ਵਾ, ਇੱਕ ਵਾਈਬ੍ਰੇਸ਼ਨ ਵਾਲਾ। ਹੀਟਿੰਗ ਹਾਈ ਕੀਤੀ ਹੋਈ ਆ।
ਇਹਦਾ ਲਿੰਕ ਪਾ ਦਾਂਗੇ ਉਹਦੇ ਚ ਡਿਸਕ੍ਰਿਪਸ਼ਨ ਚ, ਜਾਂ ਦੇਖ ਲਿਓ ਜਾਂ ਟੌਪ ਕਮੈਂਟ ਚ ਪਾ ਦਾਂਗੇ।
ਰਵੀ,
ਇਹ ਦੱਸਤਾ ਵੀ ਕਿੱਥੋਂ ਲਿਆਂਦਾ।
ਇਹ ਤਾਂ ਕੀ ਕਹਿੰਦੇ ਆ, ਇਹ ਤਾਂ ਡੈਡੀ ਦੇ ਫਰੈਂਡ ਆ, ਉਹਨਾਂ ਨੇ ਯੂਜ਼ ਕਰਕੇ
ਇਹ ਆਪਣੇ
ਹਾਂ,
ਦਿੱਤਾ ਆ।
ਅੰਦਰਲੇ ਘਰੇ ਸਾਡੇ ਅੰਕਲ ਲੱਗਦੇ ਨੇ, ਉਹਨਾਂ ਦੇ ਇਹ ਸੱਤ ਦੇ ਵਿੱਚ ਬੰਦਾ ਇਹੋ ਜਿਹੀਆਂ ਗੱਲਾਂ ਕਰਦਾ, ਜੇ ਬੀਬੀਆਂ ਜਾਂਦੀਆਂ ਨੇ ਸੂਟ ਖਰੀਦਦੀਆਂ ਨੇ।
ਟਰ- ਉਹਨਾਂ ਨੇ ਉਹਨਾਂ ਨੇ ਆਪ ਯੂਜ਼ ਕੀਤਾ, ਉਹਨਾਂ ਨੇ ਦਿੱਤਾ ਵੀ ਟਰਾਈ ਕਰਕੇ ਦੇਖ ਲੈ।
ਹਾਂ, ਟਰਾਈ ਕਰਕੇ ਦੇਖੋ ਕਹਿੰਦੇ।
ਹਜੇ ਉਹਨਾਂ ਕੋਲ ਵੀ ਨਵਾਂ ਹੀ ਆਇਆ ਆ ਹਲੇ, ਮਤਲਬ ਇਹਦਾ ਐਕਸਪੀਰੀਅੰਸ ਨਹੀਂ ਪਤਾ ਹੈਗਾ ਵੀ ਕਿੰਨਾ ਕੁ ਉਹ ਹੈਗਾ, ਯੂਜ਼ਫੁਲ ਹੈਗਾ।
ਹਾਂ, ਇਹਦਾ ਪੁੱਤ ਹੁਣ ਦੇਖੀ ਠੀਕ ਕਰ ਦੇਣਾ, ਹਿਲਦਾ ਬਹੁਤ ਆ।
ਕੁੰਡਾ ਲਾਇਆ ਜਿੰਦਾ,
ਕਿਹਦਾ?
ਕਿਤੇ ਰੇਸ ਲਾਉਣ ਚਲੇ ਜਾਣ।
ਡੈਡੀ ਹੁਣ ਵਾਪਸ ਡੈਡੀ ਹੁਣ ਵਾਪਸ ਕਰਨ ਭੱਜ ਕੇ ਜਾਣਗੇ।
ਰਵੀ
ਹਾਂ, ਨਾ ਬਾਬਾ, ਤੂੰ ਜਿੰਦਾ ਲਾ ਕੇ ਰੱਖ, ਕੀ ਪਤਾ ਹੋਰ ਮਿਲਖਾ ਸਿੰਘ ਬਣ ਜਾਣਾ।
ਵਧੀਆ ਮੈਡਲ ਲੈ ਕੇ ਆਉਣਗੇ।
ਰਵੀ ਉਹ ਮੁਰਗਾ ਵੱਢ ਲਿਆ ਜਾਂ ਬੱਕਰਾ ਵੱਢ ਲਿਆ,
ਹਾਂਜੀ।
ਓਲੰਪਿਕਸ ਦੀ ਤਿਆਰੀ ਹੋ ਰਹੀ ਹੈ।
ਜਾਨ ਹੋ ਗਿਆ, ਖਾਣ ਵਾਲੇ ਨੂੰ ਸਵਾਦ ਨਹੀਂ ਆਇਆ। ਅਜੇ ਮੈਂ ਲਾਇਆ, ਜੇ ਇੱਕ ਦਿਨ ਚ ਹੀ ਪੁੱਤ ਠੀਕ ਹੋ ਜਵੇ ਫਿਰ ਕਾਹਦੀਆਂ ਗੱਲਾਂ ਨੇ।
ਨਾ ਡਰ ਲੱਗਦਾ ਤਾਂ
ਨਹੀਂ, ਇਹਨੇ ਇਹਨੇ ਕਿਹੜਾ ਠੀਕ ਕਰਨਾ, ਇਹ ਤਾਂ ਬਸ ਥੋੜਾ ਆਰਾਮ ਦਊਗਾ,
ਹਾਂ,
ਰਿਲੈਕਸ ਫੀਲ ਕਰੂਗਾ।
ਆਰਾਮ ਦੇ ਦਊਗਾ ਵੀ ਹਾਂ ਥੋੜਾ ਦਰਦ ਘਟ ਜਾਊਗਾ।
ਇਹਨੇ ਪੇਨ ਨਹੀਂ ਬੰਦ ਕਰਨੀ, ਬਸ ਮਸਲ ਰਿਲੈਕਸ
ਅੱਛਾ,
ਔਖਾ
ਜਿਹਾ ਹੋਇਆ ਤਾਂ।
ਜਦ ਇੰਨੀ ਅੰਗਰੇਜ਼ੀ ਬੋਲਦੀ, ਤੁਹਾਡੇ ਉੱਧਰ ਅੰਗਰੇਜ਼ੀ ਸੀਗੀ?
ਹਾਂ,
ਸੀਗੀ।
ਵਾਹਿਗੁਰੂ।
ਸ਼ੁਰੂ ਤੋਂ ਹੀ ਸੀਗੀ, ਤੁਹਾਡੇ ਨਾਲ ਵੱਧ ਸੀਗੀ।
ਅੱਛਾ,
ਅਸੀਂ ਤਾਂ ਬਾਰਡਰ ਤੇ ਰਹਿੰਦੇ ਸੀ, ਬਾਰਡਰ ਤੇ।
ਹਰਿਆਣਾ ਪੰਜਾਬ ਦੇ ਬਾਰਡਰ ਤੇ।
ਹਰਿਆਣਵੀ ਵੀ ਸੀਗੀ,
ਹਾਂ,
ਐਵੇਂ ਨਹੀਂ, ਦੋਨੇ ਪਾਸੇ ਚੱਲਦੇ ਸੀ ਅਸੀਂ।
ਪੰਜਾਬੀ ਵੀ ਸੀਗੀ, ਇੰਗਲਿਸ਼ ਵੀ।
ਅੱਛਾ ਅੱਛਾ ਅੱਛਾ।
ਡੈਡੀ ਪੜ੍ਹੇ ਤਾਂ ਪੰਜਾਬ ਦੇ ਸਕੂਲ 'ਚ ਹੀ ਨੇ।
ਹਾਂ, ਪੜ੍ਹੇ ਪੰਜਾਬ ਦੇ ਸਕੂਲ ਚ।
ਪੁੱਤ, ਉਮਰ ਦੇ ਹਿਸਾਬ ਨਾਲ ਭੁੱਲ ਜਾਂਦਾ ਮੈਂ।
ਓ ਵਾਹ,
ਬੁੱਢੇ ਹੋ ਗਏ।
ਹੁਣ ਸਿਰ ਲਈ ਵੀ ਲਿਆਉਣਾ ਪੈਣਾ ਮਸਾਜ ਦਿਮਾਗ ਦੀ।
ਸਿਰ ਵਾਲਾ ਪਿਆ ਮੇਰੇ ਕੋਲ, ਉਹ ਫੇਰ ਦਿਆ ਕਰਾਂਗੇ।
Good idea.
ਉਹ ਵੀ
ਵੈਸੇ ਰਹਿਣ ਦੋ।
ਇਹ ਵੀ
ਬੜਾ ਦਿਮਾਗ ਚੱਲਣ ਲੱਗ ਗਿਆ, ਪਹਿਲਾਂ ਹੀ ਬੱਸ ਕਰਾਈ ਬੈਠਾ।
ਉਹ ਵੀ ਮੈਂ ਡੈਡੀ ਦਾ ਡਾਇਲਿਸਿਸ ਕਰਾਉਂਦੇ ਸੀਗੇ।
ਹਾਂਜੀ,
ਇੱਕ ਕਈ ਪਿਓਆਂ ਦਾ ਮੁ- ਕਈ
ਮੁੰਡਿਆਂ ਦਾ ਪਿਓ,
ਮੁੰਡਿਆਂ ਦਾ।
ਮੁੰਡਿਆਂ ਦਾ ਪਿਓ ਉਹ ਆਇਆ ਹਸਪਤਾਲ, ਲਿਆਏ ਉਹਨੂੰ, ਉਹ ਚੰਗਾ ਭਲਾ।
ਕਈ ਪਿਓਾਂ ਦਾ।
ਉਹ ਕਿਹਾ ਕਰੇ ਮੈਨੂੰ ਲੈ ਜਾਓ, ਇਹਨਾਂ ਨੇ ਮਾਰ ਦੇਣਾ। ਤੇਰਾ ਚਾਚਾ ਵੀ ਡੈਡੀ ਦਾ ਡਾਇਲਿਸਿਸ ਕਰਾ ਕੇ ਗਿਆ, ਕਦੇ ਉਹ ਜਾਂਦੇ ਕਦੇ ਮੈਂ। ਅਸੀਂ ਵੀ ਗੱਲ ਕਰੀ, ਪਰ ਫਿਰ ਉਹ ਪਤਾ ਲੱਗਿਆ ਬੁੜਾ ਦਸ ਕੁ ਦਿਨਾਂ ਬਾਅਦ ਸੱਚੀ ਵੀ ਮਰ ਗਿਆ। ਉਹ ਗੱਲ ਆ ਵੀ ਮੇਰਾ ਤੁਸੀਂ ਦਿਮਾਗ ਤੇ ਲਾਉਂਦੇ ਲਾਉਂਦੇ ਕਿਤੇ ਵਧਾ ਨਾ ਦਿਓ, ਮੈਂ ਬਹੁਤਾ ਹੀ ਦਿਮਾਗ ਚੱਲਣ ਲੱਗ ਗਿਆ।
ਡੈਡੀ ਐ ਤਾਂ
ਡੈਡੀ ਜੀ ਆਰਡਰ ਕਰ ਦਵਾਂ?
ਤੁਹਾਡਾ ਤਾਂ ਪਹਿਲਾਂ ਹੀ ਬਹੁਤ ਚੱਲਦਾ।
ਨਹੀਂ ਪੁੱਤ, ਅਜੇ ਦੇਖਦੇ ਹਾਂ।
ਅੱਛਾ
ਵਰਤ ਕੇ ਦੇਖ ਲੈਣ ਦੇ ਦੋ ਦਿਨ।
ਹਾਂ, ਪਹਿਲਾਂ ਪੱਕਾ ਕਰ ਲਾ,
ਹਾਂ।
ਆਨਲਾਈਨ ਡੈਡੀ ਇਹ ਆਈ ਗਏ ਆ।
ਫਿਰ ਫਿਰ ਪੈਸੇ ਕਰਕੇ ਰੌਲਾ ਪੈ ਜਾਣਾ, ਪੈ- ਪੈਸੇ ਕਰਕੇ ਫਿਰ ਰੌਲਾ ਪੈ ਜਾਣਾ, ਪੁੱਛ ਕੇ ਹੀ ਆਰਡਰ ਕਰੀ।
ਡੈਡੀ ਮੰਗਾ ਲਓ ਸਿੰਘ ਸਾਹਿਬ।
ਨਹੀਂ। ਅੱਛਾ ਦਰ- ਦਰਸ਼ਨ ਦੇਖ ਲੈ, ਨੋ ਅੱਗੇ ਲੋਕ ਕਹਿੰਦੇ ਨੇ ਵੀ ਨੂੰਹਾਂ ਮਾੜੀਆਂ ਨੇ, ਮੇਰੀਆਂ ਨੂੰਹਾਂ ਤਾਂ
ਮੈਂ ਕਿਹਾ ਮੰਗਾ ਲਓ, ਯੂਜ਼ ਕਰ ਲਿਆ ਕਰਾਂਗੇ।
ਨੋਆ ਵਧੀਆ ਨੇ, ਮੁੰਡੇ ਖਰਾਬ ਨੇ।
ਬਹੁਤ ਵਧੀਆ ਨੇ। ਇਹ ਕਹਿੰਦੀ ਮੰਗਾ ਲਈਏ ਆ, ਮੈਨੂੰ ਵਿੱਚ ਵਿੱਚ ਪਤਾ ਲੱਗਦਾ ਵੀ ਸਾਲੇ ਮੁੰਡੇ ਖਰਾਬ ਨੇ। ਕਿਉਂ ਨਾ ਮੰਗਾਉਣਾ ਵਾਰਾ ਹੋਰ ਪਾਸੇ ਗੱਲ ਲੱਗ ਜਾਂਦਾ।
ਨਹੀਂ ਨਹੀਂ, ਇਹ ਮੈਂ ਤਾਂ ਬਾਅਦ ਚੋਂ ਫਿਰ ਰੌਲਾ ਪੈਂਦਾ ਹੁੰਦਾ ਨਾ, ਮੈਂ ਤਾਂ ਤਾਂ ਦੇ- ਦੇਖਦਾ ਨਾ ਸਾਈਡ ਤੇ ਖੜ
ਹਾਂ ਹਾਂ
ਕੋਈ ਨਾ, ਰੌਲਾ ਤਾਂ ਪੈਣਾ ਹੀ ਪੈਣਾ, ਭਾਵੇਂ ਕੁਛ ਕਰੋ ਨਾ ਕਰੋ,
ਕੇ।
ਹਾਂ।
ਉਹਨਾਂ ਕੁ ਤਾਂ ਪ੍ਰਸ਼ਾਦ ਮਿਲਣਾ ਹੀ ਆ।
ਇਹ ਇਹ ਪਟਿਆਲੇ ਗਈ ਪੁੱਤ, ਮੈਂ ਲੱਤ ਦੁਖਦੀ ਭੱਜ ਕੇ ਦੂਰ ਤੱਕ ਗਿਆ। ਜਦ ਤੁਸੀਂ ਚੱਕੀ ਲੰਘ ਕੇ ਵੀ ਇਹਨੂੰ ਕਿਰਾਇਆ ਦੇਣਾ ਸੀਗਾ ਵੀ ਜਾਂਦੀ ਵਾਰ ਤੇ ਕੁਛ ਮਠਿਆਈ,
ਫਿਰ ਇਹ ਵੀ ਮਗਰ ਭੱਜਦੇ ਨੇ
ਕਿਰਾਇਆ ਵਧਾਤਾ ਡੈਡੀ, ਕਿਰਾਇਆ
ਕੋਈ ਮਠਿਆਈ
ਤੇ ਸਾਈਕਲ ਲੈ
ਵਧਾਤਾ,
ਦਾ ਡੱਬਾ ਲੈ ਕੇ ਜਾਈ।
ਕੇ।
ਕਿਰਾਇਆ ਵਧਾਤਾ ਇਕੱਠੇ ਹੀ
ਹਾਂ
ਇੱਕ ਬੱਸ ਵਾਲੇ ਨੇ ਕਿਰਾਇਆ ਵਧਾਤਾ, ਇੱਕ ਡੈਡੀ ਨੇ ਮੈਨੂੰ ਪੈਸੇ ਨਹੀਂ ਦਿੱਤੇ, ਮੈਂ ਤਾਂ
ਪੰਦਰਾਂ ਰੁਪਏ ਚੱਕਦਾ ਪਟਿਆਲੇ ਤੱਕ ਦਾ, ਇੱਕ ਸੌ ਦਸ ਰੁਪਏ।
ਭਾਲੇ ਚੱਕਤੇ ਹਨਾ, ਇੱਕ ਸੌ ਦਸ ਕਰਤੇ, ਪਚਾਨਵੇਂ।
ਹੋਰ ਹਾਂ ਅੱਗੇ ਨੱਬੇ ਸੀ ਨਾ, ਪਚਾਨਵੇਂ ਸੀਗੇ ਹੁਣ, ਨੱਬੇ ਤੋਂ ਪਚਾਨਵੇਂ ਹੋ
ਉਹ ਲਾ ਇਹਨੂੰ ਲਾ,
ਯਾਰ ਮੇਰਾ ਆਪਣਾ
ਗਏ।
ਇਹਦੀ ਕੋਈ ਟਾਈਮ ਲਿਮਟ ਦੇਖੀ ਮੈਂ ਕਿੰਨੀ ਦੇਰ ਲਾਉਣਾ, ਕੁਛ ਹੈਗਾ?
ਕੁਛ ਨਹੀਂ ਹੈਗਾ, ਜਿੰਨਾ ਚਿਰ ਮਰਜ਼ੀ, ਇਹਦਾ ਸਵਾਦ ਜਿਹਾ ਹੀ ਆ।
ਜਿੰਨਾ ਮਰਜ਼ੀ ਲਾਈ ਜਾਓ, ਇਹਦਾ ਕਿਹੜਾ ਕੋਈ ਨੁਕਸਾਨ ਹੈ।
ਇਹ ਇਹ- ਇਹਦੀ ਕਿਹੜਾ ਪੁੱਤ ਉਹ ਆ, ਅੱਛਾ, ਕੋਈ ਕਿਤਾਬ ਆ?
ਇਹਦੀ ਐਕਸਪਾਇਰੀ ਡੇਟ ਆ ਗਈ।
ਨਹੀਂ, ਲਾ ਕੇ ਵੀ ਦੇਖ, ਤੁਹਾਨੂੰ ਕੋਈ ਲੱਗਦਾ, ਦੂਜੀ ਤੇ ਲਾ ਕੇ ਦੇਖ ਲਓ।
ਤਾਂ ਤੂੰ ਜਰਾ ਗੋਡਾ ਪਹਿਲਾਂ ਇਹਨੂੰ ਲੋਟ ਕਰ ਲਾ।
ਨਹੀਂ, ਇਹ ਸਿੰਘ ਸਾਹਿਬ
ਮੇਰੀ ਗੱਲ ਸੁਣ, ਇਹਨੂੰ ਲੋਡ ਕਰਨ ਨੂੰ ਬਹੁਤ ਟਾਈਮ ਲੱਗ ਜਾਣਾ, ਜ਼ਿਆਦਾ ਹੀ ਖਰਾਬ ਆ। ਹਾਂ
ਨਾਲੇ ਕੀ ਕਹਿੰਦੇ ਆ, ਉਹ ਤਾਂ ਬਸ ਮਸਾਜਰ ਆ, ਇਹ ਕੀ ਕਹਿੰਦੇ ਆ, ਇਹ ਕੰਮ ਤਾਂ ਡੈਡੀ ਦੇ ਮੁੰਡਿਆਂ ਦਾ ਸੀਗਾ ਵੀ ਐ ਕਰਦੇ।
ਹਾਂ, ਮਸਾਜ ਆ।
ਹਾਂ, ਅਸੀਂ ਆਪਣੇ ਡੈਡੀ ਦੀ ਬਹੁਤ ਮਾਲਸ਼ ਕਰਦੇ, ਪੈਰਾਂ ਨੂੰ ਤੇਲ ਲਾਉਂਦੇ ਸੀਗੇ, ਪਿੰਜਣੀਆਂ ਹੱਥਾਂ ਨੂੰ।
ਇਹ ਹੁਣ ਮੁੰਡੇ ਹੁਣ ਬਈ ਕੈਨੇਡਾ ਜਾਂਦੇ ਹੈਗੇ, ਹੁਣ ਇਹ ਕੰਮ ਕਰੂਗਾ।
ਹੂੰ।
ਇਹ ਤਾਂ ਹੀ ਬਣਾਈਆਂ ਨਹੀਂ ਇਹ ਚੀਜ਼ਾਂ ਬਿਨਾਂ ਪਹਿਲਾਂ ਸਰ ਜਾਂਦਾ ਸੀਗਾ, ਪਹਿਲਾਂ ਨਿਆਣੇ ਕੋਲ ਹੁੰਦੇ ਸੀਗੇ।
ਹੁਣ ਨਿਆਣਿਆਂ ਜੇ ਬੰਦੇ ਕੋਲ ਦੋ ਪੈਸੇ ਨੇ, ਨਿਆਣੇ ਬਿਨਾਂ ਸਰ ਜਾਂਦਾ, ਇਹਨਾਂ ਬਿਨਾਂ ਨਹੀਂ ਸਰਦਾ।
ਹੁਣ ਇਹ ਦੋ ਪੈਸੇ ਹਾਂਜੀ।
ਕਿਹੜਾ ਨਿਆਣੇ ਪੁੱਛਦੇ ਨੇ ਵੀ ਪਾਪਾ ਤੇਰਾ ਕੋਈ ਦੁਖਦਾ ਜਾਂ ਤੇਲ ਮਲ ਦਵਾਂ ਨਾ।
ਹਾਂ, ਤਾਂ ਇਹ ਡੈਡੀ ਜੇ ਤੇਲ ਮਲ ਕੇ ਉੱਤੇ ਲਾਓ, ਮੇਰੇ ਹਿਸਾਬ ਨਾਲ ਵੱਧ ਫਾਇਦਾ ਹੁੰਦਾ ਕਿ
ਵੀਡੀਓ ਵਾਲਿਆਂ ਨੂੰ ਲੱਗ ਰਿਹਾ ਹੋਣਾ ਮੈਂ ਕਿਤੇ ਚਲੀ ਗਿਆ।
ਉਹ ਖਰਾਬ ਹੋ ਜਾਊਗਾ
ਵੀ ਮੈਂ ਕਿਤੇ ਚਲੀ ਗਿਆ, ਮੈਂ ਬੋਲ ਨਹੀਂ ਰਿਹਾ ਹੁਣ।
ਨਹੀਂ, ਉਹ ਤੇਲ ਅੰਦਰ ਉਹ ਰਚ ਜਾਵੇ ਨਾ, ਜਾਂ
ਜਾਂ ਕੱਪੜਾ ਰੱਖ ਲਵੇ ਉੱਤੇ।
ਨਹੀਂ, ਤੇਲ ਨਹੀਂ ਲਾਉਣਾ ਚਾਹੀਦਾ, ਤੇਲ ਨਹੀਂ ਲਾਉਣਾ ਚਾਹੀਦਾ ਹੈਗਾ।
ਤੇਲ ਰਚ
ਤੇਲ ਨਹੀਂ ਲਾਉਣਾ ਚਾਹੀਦਾ ਇਹਨੂੰ, ਚੱਲ ਲੱਗੂਗਾ।
ਜਿਹੜੇ ਤੋਂ ਮੈਂ ਮਤਲਬ ਉਹ ਕਰਦੀ ਸੀ ਤਾਂ ਮੇਰਾ ਗੋਡਾ ਦੁਖਦਾ ਸੀ, ਉਹ ਤੇਲ ਲਾ ਕੇ ਕਰਦੇ ਸੀਗੇ।
ਉਹ ਤੇਲ ਲਾ ਕੇ ਕਰਦੀ ਆ, ਤੇਲ ਲਾ ਕੇ ਜ਼ਿਆਦਾ ਉੱਤੇ ਕੱਪੜਾ ਰੱਖ ਲਵੇ।
ਉਹ ਤਾਂ ਸਿੱਧਾ ਹੀ ਲਾ ਦਿੰਦੇ ਸੀਗੇ।
ਨਹੀਂ, ਇਹਨੂੰ ਨਹੀਂ ਲੱਗਣਾ ਚਾਹੀਦਾ।
ਪੈੜ ਇਹ ਗੰਦਾ ਵੀ ਹੋ ਜਾਣਾ, ਖਰਾਬ ਹੋ ਜਾਣਾ।
ਉਹ ਵੈਸੇ ਐਵੇਂ ਆ ਨਾ, ਤੇਲ ਅੰਦਰ ਰਚ ਜਾਵੇ ਜੇ, ਮਤਲਬ ਉਹਦੀ ਮਸਾਜ ਹੀ ਕਰਕੇ ਥੋੜਾ ਲਾ ਲਵੇ।
ਬੰਦ ਕਰਤਾ।
ਬਸ ਡੈਡ ਹੋ ਗਿਆ।
ਕੀ ਪਤਾ ਆਪਣੇ ਆਪ ਇਹਦਾ ਸਾਈਕਲ ਹੁੰਦਾ ਹੋਵੇ, ਕੋਈ ਪੂਰਾ ਹੋ ਗਿਆ ਹੋਵੇ। ਨਹੀਂ, ਡੈੱਡ ਹੋ ਗਿਆ।
ਡੈਡ ਹੋ ਗਿਆ।
ਹੂੰ।
ਲਓ ਵੀ, ਇਹ ਬੇਸ਼ੱਕ ਡੈੱਡ ਹੋ ਜਾਏ, ਗੋਡਾ ਠੀਕ ਹੋ ਜਾਏ।
ਬਸ।
ਚੱਲ ਮੈਂ ਕੋ ਲਾ ਕੇ ਦੇਖ ਉਧਰੋਂ ਚਾਰਜਰ ਖੜ ਜਾ ਮੰਡੜੀ।
ਨਹੀਂ, ਕੋਈ ਨਹੀਂ, ਲਾ ਲੈਣ ਦੋ ਫਿਰ, ਬੈਟਰੀ ਜ਼ਿਆਦੇ
ਨਹੀਂ, ਕਰੰਟ ਆ ਗਿਆ ਜੇ।
ਨਹੀਂ ਉਹ
ਜ਼ਿਆਦੇ ਕਰੰਟ ਆ ਗਿਆ, ਜ਼ਿਆਦੇ ਕੰਮ ਚੱਕਿਆ ਜਾਣਾ।
ਪਹਿਲਾਂ ਗੋਡਾ ਠੀਕ ਕਰਨਾ, ਪਹਿਲਾਂ ਗੋਡਾ ਠੀਕ ਕਰਨਾ, ਪਰ ਕੀ ਪਤਾ ਕਰੰਟ ਨਾਲ ਗੋਡਾ ਛੇਤੀ ਠੀਕ ਹੋ ਜੇ।
ਉਹ ਗਰਮ ਗਰਮ ਹੋ ਗਿਆ ਗੋਡਾ।
ਹਾਂ, ਗਰਮ ਆ।
ਹਾਂ, ਜੇ ਮੈਂ ਹੀਟ ਦਿੰਦਾ,
ਡੈਡੀ, ਤੁਹਾਨੂੰ ਦੱਸਿਆ ਤਾਂ ਸੀਗਾ ਹੀਟ ਦੇ
ਹੈਂ?
ਹੀਟ ਪੂਰੀ ਕੀਤੀ
ਹੀਟ ਦਿੰਦਾ,
ਰਿਹਾ ਸੀਗਾ।
ਸੀ।
ਉਹ ਨਹੀਂ ਪਤਾ ਲੱਗਦਾ, ਪੂਰੀ ਹੀਟ ਦਿੰਦਾ।
ਹਾਂ ਹਾਂ ਹਾਂ, ਪੂਰਾ ਗਰਮ ਆ।
ਯੂ ਐਸ ਬੀ ਸੀ charging ਹੀ ਆ ਨਾ।
ਹੈਗਾ ਤਾਂ ਸੀ ਆ, ਪਰ ਵੀ ਬਟਨ।
ਆ ਚੜਾ ਲਓ ਉੱਤੇ।
ਉਹ ਲੱਤ ਤਾਂ ਸਿੱਧੀ ਹੋ ਗਈ, ਦੇਖ ਲੈ ਥੱਲੇ ਜੀ ਹੱਥ ਨਹੀਂ ਪੈਂਦਾ ਅੱਗੇ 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 ਰਵੀ ਕਹਿੰਦਾ ਹੱਥਾਂ 'ਚ ਪੈ ਜਾਂਦਾ ਸੀਗਾ, ਪਰ ਹੁਣ ਦੇਖ ਲੈ ਜਮੇ ਨਹੀਂ ਪੈਂਦਾ ਪੈਂਦਾ।
ਹੁਣ ਫਾਇਦਾ ਗਿਆ।
ਕਿਆ ਕਿੱਡੀ ਆ, ਇਧਰੋਂ ਤਾਂ ਕਿੰਨੀ ਉੱਚੀ ਆ।
ਸਾਨੂੰ ਭੱਜ ਕੇ ਦਿਖਾਓ।
ਨਹੀਂ,
ਇਹਦਾ ਚਾਰਜਰ ਤਾਂ ਲੱਗ ਗਿਆ ਹੈ, ਕੋਈ ਬੱਤੀ ਨਹੀਂ ਜਗ ਰਹੀ ਇਹਦੀ।
ਪੁੱਤ ਹੌਲੀ ਹੌਲੀ ਜਗੂਗੀ ਜਾਂ ਚੱਲੂਗਾ।
ਓਕੇ।
ਪਿਆ ਰਹਿਣ ਦੇ ਥੋੜੀ ਦੇਰ।
ਇਹ ਤਾਂ ਐਵੇਂ ਆ, ਉਹ ਜਿਹੜੇ ਉਹ ਨਹੀਂ ਹੁੰਦੇ ਵੀ ਮਰੇ
ਚੱਕ ਨਹੀਂ ਪੈੜ ਪਾ ਦਿਆ ਹੁਣ।
ਇਹ ਤਾਂ ਪਾਇਆ, ਇਹ ਤਾਂ ਪਾਇਆ ਵੀ ਸੇਕ ਇਹਦਾ ਬਾਹਰ ਨਾ ਨਿਕਲੇ।
ਬੰਦਿਆਂ ਦੇ ਮੂੰਹ ਦਾ ਉਹ ਰੱਖਿਆ ਹੁੰਦਾ ਰੱਖਿਆ।
ਕੀ ਰਹੇ ਸੇਕ ਅੰਦਰ ਹੀ ਰਹੇ। ਤੱਤਾ ਹੋ ਗਿਆ ਕਿ ਗਰਮ ਕਹਿੰਦੇ ਹੁੰਦੇ ਆ?
ਗਰਮ ਗਰਮ ਤੱਤਾ ਗਰਮ ਦੋਨੇ।
ਹਾਂ, ਹੌਟ ਹੋ ਗਿਆ ਭਾਈ, ਹੌਟ। ਮੈਂ ਰੋਟੀ ਖਾਣੀ ਚਾਹੁੰਦਾ ਪੁੱਤ, ਹੌਟ ਹੋ ਗਿਆ।
ਹੁਣ ਕੈਮਰੇ ਮੂਹਰੇ ਜਮੇ ਹੀ ਗੁੱਪੜੀਆਂ ਹੁੰਦੀਆਂ ਨੇ, ਜਮੇ ਹੀ ਗੁਪੌੜੀਆਂ ਵੀ ਮੈਂ ਰੋਟੀ ਖਾਣੀ।
ਸਿੰਘ ਸਾਹਿਬ, ਸਿੰਘ ਸਾਹਿਬ, ਸਾਰਾ ਟੱਬਰ ਭੁੱਖਾ ਰਹਿ ਸਕਦਾ ਇੱਕ ਬੰਦੇ ਨੂੰ ਰੋਟੀ ਖਵਾਉਣ ਲਈ?
ਉਹ ਸਾਡੀ ਨੂੰਹ ਚਲੀ ਗਈ, ਘਰ 'ਚ ਜਮਾਂ ਹੀ ਰੌਣਕ ਨਹੀਂ ਸੀਗੀ।
ਡੈਡੀ ਕਹਿੰਦੇ ਵੀ ਤੂੰ ਜਾ, ਅਸੀਂ ਸ਼ਾਂਤੀ ਲੈ ਕੇ ਆਵਾਂਗੇ।
ਮੈਂ ਸਵੇਰੇ ਮੈਂ ਫੋਨ ਕਰਿਆ, ਮੈਂ ਕਿਹਾ ਭਾਈ ਆ ਜਾ। ਹਾਂ
ਤੇ ਮੈਨੂੰ ਡੈਡੀ ਕਹਿੰਦੇ ਸ਼ਾਂਤੀ ਤਾਂ ਆਈ ਨਹੀਂ, ਹੁਣ ਤੂੰ ਹੀ ਮੁੜਿਆ। ਪਹਿਲਾਂ ਡੈਡੀ ਸ਼ਾਂਤੀ ਲਾਉਂਦੇ ਰਾਤ ਦੇ ਸਵੇਰ ਦੇ ਸੀ।
ਹਾਂ ਹਾਂ, ਸ਼ਾਂਤੀ। ਮੇਰੇ ਘਰ 'ਚ ਕੋਈ ਬੋਲਦਾ ਨਹੀਂ, ਚੁੱਪਚਾਪ ਰਹਿੰਦੇ ਨੇ।
ਹੂੰ।
ਸਭ ਤੋਂ ਘੱਟ ਮੈਂ ਤੇ ਮਹਿਕ ਬੋਲਦੀ ਹਾਂ।
ਓ ਰਵੀ,
ਸਭ ਤੋਂ ਘੱਟ ਮੈਨੂੰ ਲੱਗਦਾ ਮੈਂ ਬੋਲਦਾ ਹਾਂ ਸ਼ਾਇਦ।
ਵਾਹਿਗੁਰੂ।
ਹੈਂ?
ਹੈ ਜੀ,
ਮੈਂ ਬੋਲਦਾ ਸਭ ਤੋਂ ਘੱਟ ਸ਼ਾਇਦ।
ਜੇ ਮਹਿਕ ਜੇ ਮਹਿਕ ਨਾ ਘਰੇ ਹੋਵੇ ਫਿਰ ਜਮੇ ਕੋਈ ਗੱਲ ਨਹੀਂ ਹੁੰਦੀ, ਕੋਈ ਖਬਰਾਂ ਦੀ, ਕੋਈ ਪੋਲੀਟਿਕਸ ਦੀ, ਕੁਛ ਨਹੀਂ ਗੱਲ ਹੁੰਦੀ।
ਤੁਸੀਂ ਨਿਕਲਦੇ ਨਹੀਂ ਬਾਹਰ।
ਨਹੀਂ ਸਵੇਰੇ ਹੈ ਡੈਡੀ, ਹੈ ਡੈਡੀ, ਦੋਨੇ ਸਟਾਰਟ ਹੋ ਜਾਂਦੇ ਨੇ ਉੱਠਦੇ ਸਾਰ।
ਉਹ ਕਈ ਵਾਰ ਮੈਂ ਕਹਾਣੀ ਖਬਰ ਹੋਰ ਸੁਣਾਉਣੀ ਹੁੰਦੀ ਆ, ਪਰ ਖਬਰ ਹੋਰ ਬਣ ਜਾਂਦੀ ਆ।
ਹਾਂ,
ਬਾਹਰ ਗਲਤ ਬਣ ਜਾਂਦੀ ਹੈ ਕਈ ਵਾਰ।
ਇਹ ਇਹਨੂੰ ਤੁਸੀਂ ਜੇ ਲੈਣਾ ਹੋਵੇ, ਮੈਂ
ਕਈ ਵਾਰ।
ਇਹ ਪਾਇਆ ਨਾ ਹਮੇਸ਼ਾ ਉਹ ਮੱਚਦਾ,
ਕਹਿੰਦਾ ਚਾਰਜ ਲਾ ਕੇ ਹੀ ਰੱਖਿਆ, ਅੱਧਾ ਘੰਟਾ ਨਾ ਕਰੇ।
ਹੂੰ
ਇਹਦੀ ਬੈਟਰੀ ਜਲਦੀ ਡੈਡ ਹੋ ਜਾਂਦੀ ਹੈ,
ਮੱਚਦੇ ਹੀ ਹੁੰਦੇ ਨੇ, ਬਹੁਤ ਮੱਚਦਾ ਰਾਤ ਨੂੰ।
ਹੂੰ ਹਾਂ,
ਜਾਂ ਪਹਿਲਾਂ ਵੀ ਘੱਟ ਹੋਵੇ, ਅੱਧਾ ਘੰਟਾ ਤਾਂ ਚਾਹੀਦਾ। ਬੈਟਰੀ ਛੋਟੀ ਆ।
ਬਹੁਤ ਪਤਲਾ ਤਾਂ ਹੈਗਾ ਡੈਡੀ ਫਿਰ।
ਰਾਤ ਨੂੰ ਪਈ।
ਡੈਡੀ, ਫਿਰ ਗੋਡੇ ਜੋ ਪਏ ਆ।
ਉਹ ਚ ਹੀਟਿੰਗ ਐਲੀਮੈਂਟ ਵੀ ਲਾਏ ਨੇ, ਸਾਰਾ ਕੁਝ ਤਾਂ ਲਾਇਆ ਉਹ ਚ ਵਾਈਬ੍ਰੇਸ਼ਨ ਵਾਲਾ।
ਜਾਂ ਬੈਟਰੀ ਮੋਟਰਸਾਈਕਲ ਵਾਂਗੂ ਬਾਹਰ ਚਾਹੀਦੀ, ਟਰੈਕਟਰ
ਉਹ ਦੂਜਾ
ਹਾਂ, ਅਲੱਗ ਬੈਟਰੀ ਵੀ ਕੋਈ ਬੈਟਰ ਪਾਵਰ ਬੈਂਕ ਹੁੰਦੀ ਹੈ ਜਿਵੇਂ,
ਵਾਂਗੂ ਵੀ ਬੋਡੀ।
ਕਈ ਪਤਾ ਐਵੇਂ ਚੱਕਰ ਹੋਣਾ, ਜੇ ਲਗਾਤਾਰ ਚਲਾਵਾਂਗੇ ਉਹ ਮਤਲਬ ਉਹਦਾ ਜਿਹੜਾ ਸਿਸਟਮ ਆ ਉਹ ਵੀ ਤਾਂ ਖੜਦਾ ਹੀ ਹੋਣਾ ਆ।
ਹਾਂ ਹਾਂ
ਕਿਉਂਕਿ ਗਰਮ ਹੋਣ ਨਾਲ ਬੈਟਰੀ ਨੂੰ ਵੀ ਨੁਕਸਾਨ ਆ, ਗਰਮ
ਹਾਂ ਹਾਂ ਹਾਂ।
ਉਹਨੂੰ ਵੀ ਤਾਂ ਨੁਕਸਾਨ ਹੁੰਦਾ ਹੀ ਹੋਣਾ।
ਹੀਟ ਵੀ ਦਿੰਦਾ।
ਅੱਛਾ, ਜੇ ਬੜੀ ਬੈਟਰੀ ਦੇ ਲੈ ਲਈ ਇਨਵੇਟਰ ਵਾਲੀ ਤੇ ਇਹਦਾ ਘਰ ਚਲੇ ਜਾਊਗਾ।
ਚੱਲ ਪਿਆ।
ਚੱਲ ਪਿਆ, ਚੱਲ ਚਾਰਜ ਹੋ ਲੈਣ ਦੇ ਹੁਣ।
ਉਹ ਨਹੀਂ, ਉਹ ਮੈਂ ਕੀ ਕਹਿੰਦੇ ਆ, ਇੱਕ ਵਾਰੀ ਉਹ ਨੱਪਿਆ ਸੀ, ਮੈਨੂੰ ਲੱਗਦਾ ਇਹ ਉਦੋਂ ਹੀ ਚੱਲ ਪਿਆ।
ਨਹੀਂ ਪੁੱਤ, ਚਾਰਜ ਹੋ ਲੈਣ ਦੇ ਤੇਰੇ ਬੈਟਰੀ।
ਥੋੜੀ ਦੇਰ ਹੋਰ ਲੈਣ ਦੇ, ਕੋਈ ਨਹੀਂ।
ਹਾਂ,
ਇਹਨੂੰ ਬੈਟਰੀ ਕਿੱਥੋਂ ਦੱਸਦਾ ਪਰ ਇਹ?
ਨਹੀਂ, ਹੁਣ ਇਹ ਪੈਂਤੀ ਸੌ ਚ ਇੰਨਾ ਕੋਲ ਨਹੀਂ ਦੱਸਦੇ ਹੈਗੇ ਉਹ।
ਗੱਲ ਸੁਣ
ਉਹ ਪੈਂਤੀ ਸੌ ਥੋੜਾ ਨਹੀਂ ਹੈਗਾ, ਇੱਕ ਜਨਾਨੀ ਦਾ ਸੂਟ ਬਣਦਾ।
ਰਵੀ, ਜਦ ਆਪਣੇ ਬਹੁਤ ਸਾਲ ਪੁਰਾਣੀ ਗੱਲ ਆ, ਲ- ਸਮਰਾਲੇ ਤੋਂ ਦਰਾਏ ਨੂੰ ਬੱਸਾਂ ਚੱਲਦੀਆਂ, ਬੈ ਦਵਾਈ ਦਿੰਦੇ ਸੀਗੇ।
ਮੇਰੇ ਤਾਂ ਤਿੰਨ ਚਾਰ ਬਣਦੇ ਨੇ।
ਸਕੂਟਰੀਆਂ ਮੋਟਰਸਾਈਕਲ ਹੈ ਹੀ ਨਹੀਂ ਸੀਗੇ, ਇੱਕ ਜਮਾਂ ਹੀ ਸਾਈਕਲ ਹੀ ਸੀਗੇ।
ਹਾਂ ਹਾਂਜੀ।
ਇੱਕ ਮਾਰਪੁਰ ਦਾ ਫੌਜੀ ਬੱਸ ਚਲਾਉਂਦਾ ਹੁੰਦਾ ਸੀਗਾ। ਹੁਣ ਜੇ ਲੇਟ ਜੀ ਤੇ ਹੁਣ ਤਾਂ ਬੱਚਾ ਇੱਕ ਦੋ ਮਸਾਂ ਹੁੰਦੇ ਜਾਂ ਚਾਰ ਪੰਜ ਹੁੰਦੇ ਸੀਗੇ। ਉਹਨੇ ਇੱਕ ਗੋਦੀ ਚੱਕੇ ਹੋਣਾ, ਦੂਏ ਨੂੰ ਲੈ ਕੇ ਜਾਣਾ। ਉਹਨੇ ਕਿਹੜਾ ਪੈਂਤੀ ਲੱਖ ਚ ਤਾਂ ਤੋਰਨਾ ਸਿਖਾਉਣਾ ਇਹਨੂੰ, ਇਹਨੂੰ ਗੋਦੀ ਚੱਕ ਲੈ, ਜਲਦੀ ਕਰ, ਬੱਸ ਭਰੀ ਹੁੰਦੀ ਸੀਗੀ।
ਉਹ ਡੈਡੀ ਦੀ ਗੱਲ ਤੋਂ
ਉਹ ਜ ਉਹ ਜਮਾਂ ਹੀ ਕਿਰਕ ਨਹੀਂ ਕਰਦਾ ਸੀਗਾ ਵੀ ਇਹਦੇ ਇੱਕ ਗੋਦੀ ਚੱਕਿਆ ਹੋਇਆ, ਬੈਗ ਚੱਕਿਆ ਹੋਇਆ।
ਤੇ ਕੀ ਕਰੇ ਮੈਂ ਡੈਡੀ, ਬੱਸ ਦਾ ਵੀ ਟਾਈਮ ਨਿਕਲਦਾ ਹੋਊਗਾ।
ਡੈ
ਉਹਨੇ ਵੀ ਆਪਣੇ ਪੈਸੇ ਕਰਕੇ ਦੇਣੇ ਨੇ, ਸਵਾਰੀ
ਡੈਡੀ ਦੀ
ਉਹਨੇ ਵੀ ਬੱਸ ਦਾ ਟਾਈਮ
ਚੜਾ ਕੇ।
ਗੱਲ ਤੋਂ ਮੈਨੂੰ ਗੱਲ ਯਾਦ ਆਈ,
ਨਿਕਲਦਾ ਹੋਊਗਾ।
ਹਾਂ,
ਆਪਣਾ ਪਿੰਡ ਕਿੰਨਾ ਫੇਮਸ ਆ। ਇੱਕ ਮੈਨੂੰ ਬੱਸ ਦੇ ਵਿੱਚ ਮਤਲਬ ਬਜ਼ੁਰਗ ਬਾਪੂ ਜੀ ਮਿਲੇ, ਉਹ ਰੁੜਕੀ ਉਤਰੇ ਸੀਗੇ, ਰੁੜਕੀ ਕਲਾਂ ਸ਼ਾਇਦ ਹੈਗਾ ਤਾਂ ਉਹਨਾਂ ਦਾ ਪਿੰਡ ਕਿਤੇ ਹੋਰ ਸੀਗਾ ਨੇੜੇ ਤੇੜੇ ਜੇ, ਮੈਨੂੰ ਪਤਾ ਨਹੀਂ ਪਿੰਡ ਦਾ ਨਾਂ ਭੁੱਲ ਗਈ ਮੈਂ।
ਉਹ ਉੱਥੇ ਪਟਿਆਲੇ ਦੇ ਨਾਲ ਹੀ ਆ।
ਉਹ ਕਹਿੰਦੇ ਵੀ ਮਤਲਬ ਪੁੱਛਣ ਲੱਗੇ, ਗੁਰਸਿੱਖ ਸੀਗੇ, ਉਹਨਾਂ ਨੇ ਬੜਾ ਪਿਆਰ ਜਿਹਾ ਕੀਤਾ ਹਨਾ, ਤਾਂ ਪੁੱਛਣ ਲੱਗੇ ਕਿੱਥੋਂ ਆ, ਮੈਂ ਕਿਹਾ ਬੇਗੋਵਾਲ ਤੋਂ। ਕਹਿੰਦੇ ਪਤਾ ਮੈਨੂੰ ਤੁਹਾਡੇ ਪਿੰਡ ਦਾ, ਮੈਂ ਉੱਥੇ ਗਿਆ ਸੀਗਾ, ਸੋਕੇ ਦੀ ਕਾਹਦੀ ਮਿਲਦੀ ਹੁੰਦੀ ਸੀ
ਉਹ ਦਵਾਈ ਦਿੰਦੇ ਨੇ
ਵੈਦ
ਦਵਾਈ ਤੁਹਾਡੇ ਪਿੰਡ, ਕਹਿੰਦੇ ਦਵਾਈ ਮਿਲਦੀ ਹੁੰਦੀ ਸੀਗੀ।
ਜਿਹੜੇ,
ਵੈਦਾਂ ਕਰਕੇ ਬਹੁਤ ਮਸ਼ਹੂਰ ਆ ਆਪਣਾ ਪਿੰਡ।
ਵੈਦ ਸੰਤਪਾਲ ਵੈਦ ਬਹੁਤ
ਵੈਦਾਂ ਕਰਕੇ ਮਸ਼ਹੂਰ ਆ।
ਹਾਂਜੀ, ਕਹਿੰਦੇ ਤੁਹਾਡੇ ਪਿੰਡ ਦੇ ਵੈਦ ਸੀਗੇ।
ਬਹੁਤ ਮਸ਼ਹੂਰ ਸੀ।
ਮੈਂ ਕਿਹਾ ਵੀ ਮਤਲਬ ਨਹੀਂ ਤਾਂ ਪਿੰਡ ਬੰਦਾ ਕਹਿੰਦਾ ਛੋਟਾ ਹੈ, ਪਤਾ ਨਹੀਂ ਜਾਂ ਕੁਛ ਵੀ ਹਨਾ, ਪਰ ਉਹ ਕਹਿੰਦੇ ਉਹ ਵੈਦਾਂ ਕਰਕੇ ਨੇੜੇ ਤੇੜੇ ਲੋਕਾਂ ਨੂੰ ਸਾਰਿਆਂ ਨੂੰ ਪਤਾ ਆ। ਉਹ ਉਹੀ ਉਹਨਾਂ ਨੇ ਦੱਸਿਆ, ਕਹਿੰਦੇ ਉੱਥੋਂ ਦਵਾਈ ਲੈ ਕੇ ਗਏ ਸੀ ਅਸੀਂ ਇੱਕ ਵਾਰ।
ਉਹਦੇ ਨਾਲ ਹੀ ਮਸ਼ਹੂਰ ਆ ਜ਼ਿਆਦਾ।